ਮਨ ਹਰ ਵੇਲੇ ਭਟਕਦਾ ਰਹਿੰਦਾ ਏ। ਮਨ ਜੀਤੈ ਜਗ ਜੀਤ। ਜਿਹਨੇ ਮਨ ਜਿੱਤਿਆ ਹੈ ਉਹਨੇ ਸਮਝ ਲਓ ਵੀ ਜੱਗ ਦੇ ਉੱਤੇ ਫਤਿਹ ਪਾ ਲਈ। ਮਨ ਨਹੀਂ ਕਾਬੂ ਆਉਂਦਾ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਪੂਰਨ ਪਰਮੇਸ਼ਰ ਦੀ ਕਿਰਪਾ ਹੋ ਜੇ ਜਾਂ ਪੂਰਨ ਕਿਰਪਾ ਹੋਵੇ ਤਾਂ ਮਨ ਵਸ ਆਉਂਦਾ ਹੈ। ਮਨ ਤਾਂ ਟਿਕਦਾ ਨਹੀਂ, ਇੱਕ ਛਿਨ ਨਹੀਂ ਟਿਕਦਾ। ਇਸੇ ਕਰਕੇ ਮਹਾਂਪੁਰਖ ਹੋਏ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਹਿੰਦੇ ਪ੍ਰੇਮੀਓ, ਜੇ ਇੱਕ ਪਾਸੇ ਘਿਓ ਦਾ ਭਰਿਆ ਘੜਾ ਰੁੜਦਾ ਹੋਵੇ ਤੇ ਇੱਕ ਪਾਸੇ ਮਨ ਜੁੜਦਾ ਹੋਵੇ ਨਾ, ਕਹਿੰਦੇ ਮਨ ਜੁੜੇ ਦਾ ਆਨੰਦ ਲੈ ਲੈਣਾ ਚਾਹੀਦਾ ਹੈ। ਘਿਓ ਤਾਂ ਫੇਰ ਵੀ ਆ ਜਾਏਗਾ, ਮਨ ਪਤਾ ਨਹੀਂ ਫਿਰ ਜੁੜੇ ਕਿ ਨਾ ਜੁੜੇ। ਸਾਰੀ ਖੇਡ ਮਨ ਦੀ ਇਕਾਗਰਤਾ ਦੀ, ਮਨ ਦੇ ਜੁੜੇ ਦੀ ਹੈ। ਤੇ ਭਗਤ ਕਬੀਰ ਸਾਹਿਬ ਕਹਿੰਦੇ ਹੁਣ ਸਾਡਾ ਮਨ ਜੁੜ ਗਿਆ, ਇਸ ਕਰਕੇ ਦੇਹ ਅਧਿਆਸ ਦਾ ਡਗਾ ਨਹੀਂ ਵਜਾਉਂਦੇ। ਕਿਉਂਕਿ ਪੰਜ ਕੋਸ਼ ਨੇ ਨਾ, ਅੰਨਮਈ ਕੋਸ਼, ਮਨਮਈ ਕੋਸ਼, ਪ੍ਰਾਣਮਈ ਕੋਸ਼, ਵਿਗਿਆਨਮਈ ਕੋਸ਼, ਆਨੰਦਮਈ ਕੋਸ਼। ਕੋਸ਼ ਨਾਮ ਪਹਾੜ ਦਾ ਵੀ ਹੈ ਤੇ ਕੋਸ਼ ਨਾਮ ਮਿਆਨ ਦਾ ਵੀ ਹੈ। ਜੇ ਮਿਆਨ ਦੇ ਵਿੱਚ ਤਲਵਾਰ ਹੁੰਦੀ ਹੈ ਨਾ, ਤਲਵਾਰ ਉਦੋਂ ਹੀ ਦਿਖਦੀ ਹੈ ਜਦੋਂ ਮਿਆਨ ਚੋਂ ਬਾਹਰ ਹੋਵੇ, ਜਦੋਂ ਮਿਆਨ ਲਾਂਭੇ ਹੋਵੇ। ਇਸੇ ਤਰ੍ਹਾਂ ਪੰਜ ਮਿਆਨ ਨੇ ਕਹਿ ਲਓ, ਇੱਕ ਮਿਆਨ ਉਹਦੇ ਉੱਤੇ ਇੱਕ ਹੋਰ ਮਿਆਨ, ਇੱਕ ਹੋਰ ਮਿਆਨ, ਉਹਦੇ ਵਿੱਚ ਹੈ ਪਰਮੇਸ਼ਰ ਨੂੰ ਮਿਲਣ ਦੀ ਖੇਡ। ਇਹ ਲਾਂਭੇ ਕਰਨੇ ਪੈਣਗੇ। ਦੇਹ ਅਧਿਆਸ ਹੋਣਾ, ਜਿਹੜਾ ਮੈਂ ਅੰਨ ਦੇ ਨਾਲ ਚੱਲਣ ਵਾਲਾ ਹਾਂ, ਰੋਟੀ ਪਾਣੀ ਦੀ ਲੋੜ ਹੈ। ਪਹਿਲਾਂ ਬੰਦਾ ਸਮਝਦਾ ਹੈ ਸ਼ਾਇਦ ਮੈਂ ਸਰੀਰ ਹਾਂ, ਉਹਨੂੰ ਕਹਿੰਦੇ ਨੇ ਵੀ ਅੰਨਮਈ ਕੋਸ਼। ਫਿਰ ਥੋੜ੍ਹੀ ਜਿਹੀ ਅਵਸਥਾ ਉੱਤੇ ਗਈ, ਆਪਣੇ ਆਪ ਨੂੰ ਮਨ ਸਮਝਦਾ ਹੈ ਵੀ ਮੈਂ ਮਨ ਹਾਂ, ਪਰ ਅਭਿਆਸ ਕਰਦਿਆਂ ਕਰਦਿਆਂ ਇਹ ਵੀ ਪਤਾ ਲੱਗਾ ਵੀ ਮੈਂ ਮਨ ਵੀ ਨਹੀਂ ਹਾਂ। ਫੇਰ ਅਵਸਥਾ ਟਿਕੀ ਵੀ ਸ਼ਾਇਦ ਮੈਂ ਪ੍ਰਾਣ ਹਾਂ। ਪਰ ਫੇਰ ਉਹ ਤੋਂ ਅੱਗੇ ਅਵਸਥਾ ਗਈ, ਕਿਉਂਕਿ ਇੱਕ ਚੀਜ਼ ਅਸੀਂ ਸਾਰੇ ਹੀ ਕਹਿੰਦੇ ਹਾਂ, ਕਹਿੰਦੇ ਵੀ ਅੱਜ ਮੇਰਾ ਸਰੀਰ ਠੀਕ ਨਹੀਂ, ਅੱਜ ਮੇਰਾ ਮਨ ਨਹੀਂ ਟਿਕ ਰਿਹਾ, ਜਾਂ ਅੱਜ ਲੱਗਦਾ ਵੀ ਮੇਰੇ ਪ੍ਰਾਣ ਨਿਕਲ ਜਾਣੇ। ਇਹ ਗੱਲ ਜਿਹੜਾ ਕਹਿ ਰਿਹਾ ਉਹ ਸਾਡਾ ਅਸਲ ਸਰੂਪ ਹੈ।